ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਕੈਨੇਡਾ ਨੇ ਅਟੈਸਟੇਸ਼ਨ ਲੈਟਰਸ ਨੂੰ ਲੈ ਕੇ ਕਾਫੀ ਹੱਦ ਤੱਕ ਕਲੈਰਿਟੀ ਦੇਤੀ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਪ੍ਰੋਸੈਸ ਨੂੰ ਲੈ ਕੇ, ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਕੀ ਹੈ? ਸੋ ਅੱਜ ਦੇ ਵੀਡੀਓ ਦੇ ਵਿੱਚ ਪ੍ਰੋਸੈਸ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਪ੍ਰੋਸੈਸ ਦੇ ਸਾਰੇ ਅਪਡੇਟਸ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਤੋਂ ਸੀਨੀਅਰ ਕੰਸਲਟੈਂਟ ਜਗਪ੍ਰੀਤ ਸਿੰਘ ਜੀ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
Thank you ਦੀਪਕ ਜੀ, ਔਰ ਇਸ ਸ਼ੋਅ ਨੂੰ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਸੋ ਕੀ ਪੂਰੀ ਤਰੀਕੇ ਨਾਲ ਪ੍ਰੋਸੈਸ ਡਿਫਾਈਨ ਹੋ ਗਿਆ, ਸੌਖਾ ਹੈ ਜਾਂ ਔਖਾ?
ਦੇਖੋ ਦੀਪਕ ਜੀ, ਜੇ ਆਪਾਂ ਗੱਲ ਕਰਦੇ ਹਾਂ ਅਟੈਸਟੇਸ਼ਨ ਨੂੰ ਲੈ ਕੇ ਤਾਂ ਇੱਕ ਨਵਾਂ ਪ੍ਰੋਸੈਸ ਦਾ ਇੱਕ ਪਾਰਟ ਹੈ ਜੋ ਕੈਨੇਡਾ ਦੇ ਵਿੱਚ ਚੱਲਦਾ ਸੀ। ਪਹਿਲਾਂ ਆਪਾਂ ਦੇਖਦੇ ਸੀ ਕਿ ਕੈਨੇਡਾ ਦੇ ਵਿੱਚ ਪ੍ਰੋਸੈਸਿੰਗ ਸਭ ਤੋਂ ਸੌਖੀ ਮੰਨੀ ਜਾਂਦੀ ਸੀ।
ਜੀ
ਕਰਨਾ ਕੀ ਸੀਗਾ? offer letter ਅਪਲਾਈ ਕੀਤਾ, ਰਿਸੀਵ ਹੋਣ ਤੇ ਟਿਊਸ਼ਨ ਫੀਸ ਦਿੱਤੀ, GIC ਦਿੱਤਾ, ਸਟੂਡੈਂਟ ਨੇ ਆਪਣਾ ਮੈਡੀਕਲ ਕਰਾਇਆ ਔਰ ਫਾਈਲ ਐਮਬੈਸੀ 'ਚ ਲੌਜ ਕਰਤੀ, ਬਾਇਓਮੈਟ੍ਰਿਕ ਲੈਟਰ ਆਇਆ, ਕਰਵਾਏ ਤੇ ਆਲ ਡਨ।
ਜੀ।
ਹੁਣ ਇਹ ਜਿਹੜਾ ਅਟੈਸਟੇਸ਼ਨ ਲੈਟਰ ਹੈ, ਇਹ ਨਵਾਂ ਆਇਆ। ਜੇ ਮੈਂ ਇਹਦੇ ਉੱਤੇ ਗੱਲ ਕਰਾਂ ਪ੍ਰੋਸੈਸ ਨੂੰ ਲੈ ਕੇ, ਤਾਂ ਅਟੈਸਟੇਸ਼ਨ ਲੈਟਰ ਪਹਿਲਾਂ CAQ ਇੱਕ ਚੱਲਦਾ ਹੁੰਦਾ ਸੀ ਕਿਊਬੈਕ ਦੇ ਵਿੱਚ, ਇਹ ਆਲਮੋਸਟ ਸੇਮ ਚੀਜ਼ ਹੈ। CAQ ਵੀ ਅਸੈਪਟੈਂਸ ਸਰਟੀਫਿਕੇਟ ਹੈ ਉਸ ਪ੍ਰੋਵਿੰਸ ਦੇ ਵਿੱਚ ਆਪਣੀ ਐਡਮਿਸ਼ਨ ਨੂੰ ਕਨਫਰਮ ਕਰਨ ਦਾ, ਉਸ ਤੋਂ ਬਾਅਦ ਫਾਈਲ ਐਮਬੈਸੀ ਲਾਉਣੀ ਹੈ। ਸੋ CAQ ਹੀ ਸਰਵ ਕਰੇਗਾ ਅਟੈਸਟੇਸ਼ਨ ਲੈਟਰ। ਬਟ ਜਦੋਂ ਹੁਣ ਆਪਾਂ ਨੈਕਸਟ ਪ੍ਰੋਵਿੰਸਿਸ ਦੀ ਗੱਲ ਕਰਾਂਗੇ, ਜਿਵੇਂ ਸਟੂਡੈਂਟ ਬਹੁਤ ਸਾਰੇ ਓਨਟਾਰੀਓ ਦੇ ਵਿੱਚ ਅਪਲਾਈ ਕਰਦੇ ਨੇ, ਬ੍ਰਿਟਿਸ਼ ਕੋਲੰਬੀਆ 'ਚ ਅਪਲਾਈ ਕਰਦੇ ਨੇ, ਉਸ ਤੋਂ ਬਾਅਦ ਥੋੜੀ ਰੇਸ਼ੋ ਘਟਦੀ ਹੈ ਅਲਬਰਟਾ ਨੂੰ ਲੈ ਕੇ, ਸਸਕੈਚੁਅਨ ਜਾਂ ਮੈਨੀਟੋਬਾ ਨੂੰ ਲੈ ਕੇ। ਸੋ ਪ੍ਰੋਸੈਸ ਟਾਈਮਿੰਗਸ ਬਹੁਤ ਸਾਰੇ ਸਟੂਡੈਂਟ ਪੁੱਛਦੇ ਨੇ ਕਿ ਕਿੰਨਾ ਕੁ ਟਾਈਮ ਲੱਗੂਗਾ। 35-40 ਦਿਨ CAQ ਨੂੰ ਲੱਗਦੇ ਆ। ਟੈਂਟੇਟਿਵ ਆਈਡੀਆ ਜਿਹੜਾ ਅਟੈਸਟੇਸ਼ਨ ਲੈਟਰਸ ਦੇ ਲਈ ਬਾਕੀ ਪ੍ਰੋਵਿੰਸਿਸ ਲਈ ਹੈ, ਉਹ ਤਕਰੀਬਨ 1 to 2 weeks ਦਾ ਹੈ। ਬਟ ਇਹ ਜਦੋਂ ਆਉਣਾ ਸਟਾਰਟ ਹੋਏਗਾ, ਕਿੰਨੀ ਐਫੀਸ਼ੀਐਂਸੀ ਦੇ ਨਾਲ ਚੱਲਦਾ ਹੈ, ਕਿੰਨਾ ਕੁ ਟਾਈਮ ਲੱਗ, ਹਾਲੇ ਸ਼ੁਰੂ ਹੋਣ ਵਾਲੇ ਹੈ ਜੀ, ਆਲਮੋਸਟ ਡਨ ਹੈ, ਜਲਦੀ ਰਿਸੀਵ ਹੋ ਜਾਣਗੇ।
ਸਟਾਰਟ ਹੋ ਗਏ ਆਉਣੇ?
ਕਈ ਜਗ੍ਹਾ ਤੇ ਬ੍ਰਿਟਿਸ਼ ਕੋਲੰਬੀਆ ਨੂੰ ਲੈ ਕੇ ਮਿਲੇ ਨੇ ਸਟੂਡੈਂਟਸ ਨੂੰ। ਸੋ ਹੁਣ ਪ੍ਰੋਸੈਸ ਦੇ ਵਿੱਚ ਗੱਲ ਕਰੀਏ ਵੀ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਰਿਕੁਆਇਰਮੈਂਟ ਕੀ ਹੈ। ਰਿਕੁਆਇਰਮੈਂਟ ਦੇ ਵਿੱਚ ਬਹੁਤ ਇੰਪੋਰਟੈਂਟ ਪਾਰਟ ਹੈ LOA। ਆਮ ਤੌਰ ਤੇ ਨਾ ਸਟੂਡੈਂਟ ਪਹਿਲਾਂ ਕੀ ਕਰਦਾ ਹੁੰਦਾ ਸੀਗਾ ਕਿ ਸਪਟੈਂਬਰ ਇਨਟੇਕ ਲਈ ਅਪਲਾਈ ਕਰਨਾ ਹੈ ਜੀ, ਬਹੁਤ ਸਮਾਂ ਪਿਆ, ਆਪਾਂ ਜਨਵਰੀ ਫਰਵਰੀ 'ਚ ਉਹਦੇ ਉੱਤੇ ਗੱਲ ਹੀ ਨਹੀਂ ਗੋਲਦੇ, ਕਰਦੇ ਹੀ ਨਹੀਂ।
ਜੀ।
ਹੁਣ ਇਹਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ LOA। LOA ਕਦੋਂ ਮਿਲਣਾ ਹੈ? ਆਫਰ ਆਉਣ ਤੋਂ ਬਾਅਦ ਤੁਸੀਂ ਜਿੰਨੀ LOA ਦੇ ਲਈ ਟਿਊਸ਼ਨ ਫੀ ਡਿਪੋਜ਼ਿਟ ਰਿਕੁਆਇਰਡ, ਉਹ ਪੇਡ ਹੋਣਾ ਚਾਹੀਦਾ। ਸੋ ਟਿਊਸ਼ਨ ਫੀਸ ਦੇਣੀ ਹੈ। ਸੋ ਸਭ ਤੋਂ ਇੰਪੋਰਟੈਂਟ ਪਾਰਟ ਹੈ LOA। Once ਤੁਸੀਂ LOA receive ਕਰ ਲਿਆ, ਫਿਰ ਹੀ ਕਾਲਜ ਤੁਹਾਡੇ ਬਿਹਾਫ ਤੇ ਤੁਹਾਡਾ ਅਟੈਸਟੇਸ਼ਨ ਲੈਟਰ ਜਿਹੜਾ ਉਹਨੂੰ ਪ੍ਰੋਸੀਡ ਕਰ ਪਾਏਗਾ ਉਹਦੇ members.
ਮਤਲਬ ਇਹ second last step of visa ਹੈ।
Yes, second last step of visa ਤੁਸੀਂ ਕਹਿ ਸਕਦੇ ਹੋ। ਹੁਣ ਇਹਦੇ ਅਪਡੇਟਸ ਜਿਹੜੇ ਨੇ ਜਾਂ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ, ਇਹਦੇ ਕੰਸੀਕੁਐਂਸਸ ਕੀ ਰਹਿਣਗੇ, ਕੀ ਰਿਜ਼ਲਟ ਆਊਟਕਮਸ ਰਹਿਣਗੇ, ਉਹ ਹੌਲੀ ਹੌਲੀ ਸਾਨੂੰ ਪਤਾ ਲੱਗੂਗਾ, ਕਿਉਂਕਿ ਇਹਦੇ ਵਿੱਚ ਨਾ ਇੱਕ ਕੈਪਿੰਗ ਬਹੁਤ ਇੰਪੋਰਟੈਂਟ ਪਾਰਟ ਹੈ। ਹਰ ਇੱਕ ਪ੍ਰੋਵਿੰਸ ਨੂੰ ਇੱਕ set number of attestation letter student ਨੂੰ ਦੇਣੇ ਨੇ।
ਉਸ ਤੋਂ ਬਾਅਦ ਉਸ ਪ੍ਰੋਵਿੰਸ ਦੇ ਵਿੱਚ ਕਿੰਨੇ ਕਾਲਜਸ ਨੇ, ਕਿਹੜੇ ਕਿਹੜੇ ਸਿਟੀ ਦੇ ਵਿੱਚ ਹੈ ਔਰ ਉਸ ਕਾਲਜ ਦੇ ਵਿੱਚ ਕਿੰਨੇ ਅਟੈਸਟੇਸ਼ਨ ਲੈਟਰਸ ਜਿਹੜੇ ਨੇ ਉਹ ਅਲੋਟ ਕੀਤੇ ਗਏ ਨੇ, ਇਹ ਚੀਜ਼ਾਂ ਉਹਨਾਂ ਤੇ ਡਿਪੈਂਡ ਕਰੂਗੀਆਂ। ਸੋ ਪ੍ਰੋਸੈਸਿੰਗ ਹਾਲੇ ਡੇ ਬਾਈ ਡੇ ਹੋਰ ਰਿਫਾਈਨ ਹੋਏਗੀ। ਹਾਲੇ ਆਪਾਂ ਇਹਦੀਆਂ ਅਜ਼ੰਪਸ਼ਨਸ ਲਾ ਸਕਦੇ ਹਾਂ।
ਸੋ ਸਟੂਡੈਂਟਸ ਨੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਨਵੇਂ ਸਿਸਟਮ ਦੇ ਵਿੱਚ?
ਦੇਖੋ, ਨਵੇਂ ਸਿਸਟਮ ਦੇ ਵਿੱਚ ਜੋ ਮੈਂ ਹੁਣ ਤੱਕ ਸਮਝਿਆ, ਜੋ ਵੀ ਆਪਾਂ ਪ੍ਰੋਸੀਜਰਸ ਦੇਖੇ ਨੇ, ਜੋ ਵੀ ਉਹਨਾਂ ਦੀਆਂ ਇੰਸਟਰਕਸ਼ਨਸ ਆ ਰਹੀਆਂ ਨੇ, ਇਹਦੇ ਵਿੱਚ ਇਹ ਦੇਖਣਾ ਪਊਗਾ ਕਿ ਹੁਣ ਨਾ ਇੱਕ ਚੀਜ਼ ਆਊਗੀ first come first serve basis ਦੇ ਉੱਤੇ। offer letter ਦਾ ਕੋਈ ਲਿਮਿਟ ਨਹੀਂ ਹੈ। ਇੰਸਟੀਟਿਊਸ਼ਨ ਵੱਲੋਂ ਕੋਈ offer letter ਦੀ ਲਿਮਿਟ ਨਹੀਂ ਹੈ, ਉਹ ਇਦਾਂ ਹੀ ਚੱਲੇਗਾ। ਹੁਣ ਜਿੰਨੇ offer letter ਰਿਲੀਜ਼ ਹੋਣਗੇ, ਉਸ ਤੋਂ ਬਾਅਦ ਸਟੂਡੈਂਟਸ ਉਹਨਾਂ ਨੂੰ ਅਸੈਪਟ ਕਰਨਗੇ। ਉਹਦੇ ਉੱਤੇ ਟਿਊਸ਼ਨ ਫੀ ਦੀ ਵੀ ਕੋਈ ਕੈਪਿੰਗ ਨਹੀਂ ਹੈ ਕਿ ਟਿਊਸ਼ਨ ਫੀ ਲਿਮਿਟਿਡ ਹੀ ਸਟੂਡੈਂਟ ਕਰ ਪਾਉਣਗੇ, ਉਹ ਵੀ ਹੋਣਗੀਆਂ। ਗੱਲ ਆਊਗੀ ਹੁਣ ਜਦੋਂ ਟਿਊਸ਼ਨ ਫੀ ਪੇ ਹੋ ਗਈ, ਉਸ ਤੋਂ ਬਾਅਦ ਕਾਲਜ ਨੇ LOA ਦੇਣਾ। ਸੋ LOA ਦਾ ਵੀ ਕੋਈ ਲਿਮਿਟ ਨਹੀਂ ਹੈ, ਜਿੰਨੀ ਟਿਊਸ਼ਨ ਫੀ ਆਈ, LOA ਤਾਂ ਆਊਗਾ ਹੀ। ਹੁਣ ਉਸ ਇਨਟੇਕ ਦੇ ਵਿੱਚ ਕਾਲਜ ਕੋਲ ਕਿੰਨੇ ਅਟੈਸਟੇਸ਼ਨ ਲੈਟਰਸ ਦੀ ਅਲੋਟਮੈਂਟ ਹੈ, ਉਹਦੇ ਅਗੇਂਸਟ ਉਨੇ ਹੀ LOAs proceed ਹੋ ਪਾਉਣਗੇ। ਜੇ ਸਟੂਡੈਂਟ ਇਹ ਸੋਚੂਗਾ ਕਿ ਮੈਂ ਸੈਪਟੈਂਬਰ 10 ਦੀਆਂ ਕਲਾਸਾਂ ਨੇ ਤੇ ਮੈਂ ਜਾ ਕੇ offer letter ਜੂਨ ਚ ਅਪਲਾਈ ਕਰਾਂ, ਤਾਂ ਉਹ ਪੋਸੀਬਲ ਨਹੀਂ ਹੋਣਾ। ਹੁਣ ਇਦਾਂ ਤਾਂ ਹੋਣ ਨਹੀਂ ਲੱਗਾ ਕਿ ਜਿਹਨੂੰ LOA ਅਪ੍ਰੈਲ ਮਹੀਨੇ 'ਚ ਮਿਲ ਗਈ, ਉਹਨੂੰ ਛੱਡ ਦਿੱਤਾ ਜਾਵੇ ਤੇ ਜਿਹਨੂੰ LOA ਜੂਨ ਮਹੀਨੇ 'ਚ ਮਿਲੀ ਆ, ਉਹਨੂੰ ਲੈ ਲਿਆ ਜਾਵੇ। ਹੁਣ ਉਹ ਅਟੈਸਟੇਸ਼ਨ ਲੈਟਰਸ ਲਿਮਿਟਿਡ ਨੇ, ਕੈਪਿੰਗ ਹੈ। ਸੋ ਮੈਂ ਸਮਝਦਾ ਕਿ first come first serve basis ਦੇ ਵਿੱਚ ਕੈਨੇਡਾ ਇੰਟਰੋਡਿਊਸ ਹੋਊਗਾ। ਜੇ ਕੋਈ ਡਿਲੇ ਮਾਰੂਗਾ ਤੇ ਸਮਝੋ ਉਹ ਗਿਆ।
ਮਤਲਬ ਉਹਨੂੰ ਨੈਕਸਟ ਇਨਟੇਕ ਚ ਅਪਲਾਈ ਕਰਨਾ ਪੈਣਾ।
ਆਬਵੀਅਸਲੀ ਹੁਣ ਜਿੰਨੇ ਟਿਊਸ਼ਨ ਫੀ ਪੇ ਕਰ ਦਿੱਤੀ, ਮੰਨ ਲਓ ਇੱਕ ਕਾਲਜ ਕੋਲ 100 ਦੀ ਹੈ ਇੱਕ ਪ੍ਰੋਗਰਾਮ ਨੂੰ ਲੈ ਕੇ ਅਪਰੂਵਲ, ਹੁਣ ਉਹਦੇ ਵਿੱਚ LOA 120 ਵੰਡ ਚੁੱਕਾ ਹੈ ਕਿਉਂਕਿ 120 ਸਟੂਡੈਂਟ ਦੀ ਫੀਸ ਆ ਗਈ ਹੈ, ਤਾਂ ਆਬਵੀਅਸਲੀ ਉਹ 20 ਜਿਹੜੇ ਨੇ ਉਹ ਅੱਗੇ ਹੀ ਜਾਣਗੇ। ਜਾਂ ਫਿਰ ਉਹਨਾਂ 'ਚ ਕੀ ਹੋ ਸਕਦਾ, ਆਪਾਂ ਸੋਚ ਸਕਦੇ, ਅਜ਼ੰਪਸ਼ਨਸ ਨੇ, ਕੋਈ ਕੱਲੇ ਸੈਟ ਟਰਾਂਸਪੇਰੈਂਸੀ ਨਹੀਂ ਹੈ। ਜਾਂ ਫਿਰ ਕੀ ਹੋਊਗਾ, ਉਹਨਾਂ ਦੇ ਵਿੱਚ ਸਿਲੈਕਸ਼ਨ ਕ੍ਰਾਈਟੇਰੀਆ ਰੱਖਿਆ ਜਾਊਗਾ।
ਹੋ ਸਕਦਾ first come first ਦੇ ਹਿਸਾਬ ਨਾਲ।
First come first serve ਵੀ ਹੋ ਸਕਦਾ ਹੈ, ਜਾਂ ਹੋ ਸਕਦਾ ਹੈ ਕਿ ਜਦੋਂ ਉਹਨਾਂ ਨੇ ਐਪਲੀਕੇਸ਼ਨ ਪਾਉਣੀ ਹੈ, ਕਿਉਂਕਿ ਹੁਣ ਅਪਲਾਈ ਕਿਹਨੇ ਕਰਨਾ? ਸਟੂਡੈਂਟ ਨੇ ਨਹੀਂ ਕਰਨਾ, ਅਪਲਾਈ ਕਰਨਾ ਹੈ ਕਾਲਜ ਨੇ ਸਟੂਡੈਂਟ ਦੇ ਬਿਹਾਫ ਤੇ, ਤਾਂ ਆਬਵੀਅਸਲੀ ਉਹਦੇ 'ਚ ਵੀ ਹੋ ਸਕਦਾ ਕੁਝ ਮੈਰਿਟ ਬੇਸਿਸ ਰੱਖ ਲੈ, ਕਿਉਂਕਿ ਜਦੋਂ visa ਆਉਣਾ ਹੈ, ਦੀਪਕ ਜੀ, ਸਟੂਡੈਂਟ ਵੀ ਇਹ ਚੀਜ਼ ਸਮਝਣ, ਜਦੋਂ visa ਆਉਣਾ ਹੈ ਉਹਦੇ 'ਚ ਇਕੱਲਾ ਅਟੈਸਟੇਸ਼ਨ ਲੈਟਰ ਨਹੀਂ ਹੈ ਕਿ ਤੁਹਾਡੇ ਕੋਲ ਅਟੈਸਟੇਸ਼ਨ ਲੈਟਰ ਆ ਗਿਆ ਤਾਂ ਤੁਹਾਡਾ visa ਹੋ ਗਿਆ। ਨੋ, ਹੁਣ ਉਹ ਪ੍ਰੋਫਾਈਲ ਕੰਪਲੀਟ ਐਮਬੈਸੀ 'ਚ ਜਾਣਾ ਹੈ। ਜਦੋਂ ਉਹ ਕੰਪਲੀਟ ਜਾਊਗਾ, ਉਹਦੀਆਂ ਇੰਗਲਿਸ਼ ਕ੍ਰੈਡੀਬਿਲਿਟੀਜ਼ ਵੀ ਦੇਖੀਆਂ ਜਾਣਗੀਆਂ, ਉਹਦੀਆਂ ਅਕੈਡਮਿਕ ਕ੍ਰੈਡੀਬਿਲਿਟੀਜ਼ ਵੀ ਦੇਖੀਆਂ ਜਾਣਗੀਆਂ, ਉਹਦੀਆਂ ਗੈਪ ਜਸਟੀਫਿਕੇਸ਼ਨਸ ਵੀ ਦੇਖੀਆਂ ਜਾਣਗੀਆਂ, ਉਹਦੇ ਪ੍ਰਪੋਜ਼ਡ ਪ੍ਰੋਗਰਾਮ ਨਾਲ ਉਹਦੀ ਕਿੰਨੀ ਰੈਲੇਵੈਂਸੀ ਹੈ ਉਹ ਵੀ ਦੇਖੀ ਜਾਊਗੀ, ਉਹਨੇ ਆਪਣੀ ਸਟੇਟਮੈਂਟ ਆਫ ਪਰਪਸ ਕਿੱਦਾਂ ਲਗਾਈ ਹੈ ਉਹ ਵੀ ਇੰਪੋਰਟੈਂਟ ਪਾਰਟ ਹੈ। ਸੋ ਇਦਾਂ ਨਾ ਹੋਵੇ ਕਿ 60% ਵਾਲਾ visa ਲੈ ਗਿਆ ਤੇ 90% ਵਾਲਾ ਪਿੱਛੇ ਰਹਿ ਗਿਆ।
ਕਿਉਂਕਿ ਕੈਪਿੰਗ ਹੈ ਨਾ, IRCC ਨੇ ਵੀ ਕੈਪਿੰਗ ਦਿੱਤੀ ਹੈ ਅੰਡਰ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਪ੍ਰੋਗਰਾਮ ਨੂੰ ਲੈ ਕੇ ਵੀ ਅਸੀਂ ਇੰਨੀਆਂ ਐਪਲੀਕੇਸ਼ਨ ਰਿਸੀਵ ਕਰਾਂਗੇ, ਉਹਦੇ ਚੋਂ ਇੰਨੇ ਹੀ ਅਸੀਂ ਵੀਜ਼ੇ ਦੇਣੇ।
ਉਹ ਕਿਸੇ ਇੱਕ ਚੀਜ਼ ਨੂੰ ਤਾਂ ਬੇਸ ਮੰਨਿਆ ਹੀ ਜਾਊਗਾ, ਫਸਟ ਕਮ ਫਸਟ ਨੂੰ ਮੰਨਿਆ ਜਾਏ ਚਾਹੇ academic eligibility ਨੂੰ ਮੰਨਿਆ ਜਾਵੇ।
ਦੇਖੋ, ਉਹ first come first serve, First come first serve ਕਿੱਥੇ ਤੱਕ ਸਰਵ ਕਰੂਗਾ? ਅਟੈਸਟੇਸ਼ਨ ਲੈਟਰ ਤੱਕ। ਬਟ ਹੁਣ ਉੱਥੇ ਵੀ ਤਾਂ ਇੰਸਟੀਟਿਊਸ਼ਨ ਨੂੰ ਵੀ ਤਾਂ ਕੁਛ ਨਾ ਕੁਛ ਕਰਨਾ ਪਊ। ਮੰਨ ਲਓ ਉਹਨੇ ਅਟੈਸਟੇਸ਼ਨ ਲੈਟਰ ਹੀ ਅਕੈਡਮਿਕ ਕੰਪਰੋਮਾਈਜ਼ਡ ਪ੍ਰੋਗਰਾਮ ਵਾਲੇ ਬੱਚਿਆਂ ਨੂੰ ਦੇਤਾ ਤੇ ਐਮਬੈਸੀ ਨੇ ਉਹ ਸਾਰੇ ਰਿਫਿਊਜ਼ ਕਰਤੇ, ਤੇ ਉਸ ਇਨਟੇਕ ਲਈ ਹੋਰ ਉਹ ਐਡਮਿਸ਼ਨ ਕਾਲਜ ਵੀ ਨਹੀਂ ਕਰ ਸਕਦਾ। ਉਹ ਇਹ ਨਹੀਂ ਕਹਿ ਸਕਦਾ ਕਿ ਮੇਰੇ ਅਗੇਂਸਟ ਇੰਨੀਆਂ ਹੋਰ ਪਈਆਂ ਸੀ, ਮੇਰੀਆਂ ਸੀਟਾਂ ਖਾਲੀ ਹੋ ਗਈਆਂ, ਚਲੋ ਇਹਨਾਂ ਨੂੰ ਸੱਦ ਲਓ। ਉਹ ਅਗਰ ਸੀਟ ਬੁੱਕ ਹੋ ਗਈ, ਉਹਦੇ ਉੱਤੇ ਸੀਟ ਤੇ ਅਟੈਸਟੇਸ਼ਨ ਲੈਟਰ ਇਸ਼ੂ ਹੋ ਗਿਆ, ਤਾਂ ਸਮਝੋ ਗੇਮ ਓਵਰ। ਸੋ ਇੱਥੇ ਸਟੂਡੈਂਟ ਨੂੰ ਵੀ ਹੁਣ ਧਿਆਨ ਰੱਖਣਾ ਪਊਗਾ ਕਿ ਜਦੋਂ ਐਪਲੀਕੇਸ਼ਨ ਨੂੰ ਪ੍ਰੋਸੀਡ ਕਰਦਾ ਤਾਂ ਉਹ ਇਹਨਾਂ ਚੀਜ਼ਾਂ ਨੂੰ ਖਾਸ ਧਿਆਨ 'ਚ ਰੱਖ ਕੇ ਕਰੇ।
ਸੋ ਮਤਲਬ ਪ੍ਰੋਸੈਸ ਦੇ ਕਈ ਇਫੈਕਟਸ ਇਹੋ ਜਿਹੇ ਨੇ ਜਾਂ ਸਾਈਡ ਇਫੈਕਟਸ ਕਹਿ ਲਓ, ਜਿਹੜੇ ਸਿਸਟਮ ਜਦੋਂ ਇੰਪਲੀਮੈਂਟ ਪ੍ਰੋਪਰ ਹੋ ਜਾਊਗਾ ਉਦੋਂ ਦਿਖਣਗੇ।
ਯੈਸ, ਬਿਲਕੁਲ ਦਿਖਣਗੇ ਜੀ। ਇਹ ਹਾਲ ਦੀ ਘੜੀ ਕੋਈ ਵੀ ਇਸ ਚੀਜ਼ ਦੇ ਉੱਤੇ ਰੋਸ਼ਨੀ ਨਹੀਂ ਪਾਉਂਦਾ ਪਿਆ। ਹਰ ਬੰਦੇ ਦੀ ਕੋਸ਼ਿਸ਼ ਇਹੀ ਹੈ ਕਿ ਅਟੈਸਟੇਸ਼ਨ ਲੈਟਰ ਲੈ ਲਿਆ ਜੀ, purpose is solved. No, attestation letter ਤੋਂ ਹੀ ਸਟੋਰੀ ਸਟਾਰਟ ਹੋਣੀ ਹੈ।
ਜੀ, ਸੋ ਸਟੂਡੈਂਟਸ, ਕੁਝ ਇਹੋ ਜਿਹੇ ਲੌਜੀਕ ਦੇ ਹਿਸਾਬ ਨਾਲ ਜੇ ਸੋਚੀਏ, ਜਿਵੇਂ ਜਗਪ੍ਰੀਤ ਜੀ ਨੇ ਦੱਸਿਆ, ਕੁਝ ਬੋਟਲਨੈਕਸ ਦਿਖ ਰਹੇ ਨੇ ਜਿਨ੍ਹਾਂ ਦਾ ਐਗਜ਼ੈਕਟ ਇਫੈਕਟ ਆਉਣ ਵਾਲੇ ਸਮੇਂ 'ਚ ਜ਼ਰੂਰ ਦਿਖੂਗਾ। ਸੋ ਜੋ ਵੀ ਇਫੈਕਟ ਦਿਖੂਗਾ, ਉਹਦੇ ਹੱਲ ਵੀ ਜ਼ਰੂਰ ਲੱਭੇ ਜਾਣਗੇ। ਸੋ ਜ਼ਰੂਰ ਤੁਹਾਨੂੰ ਅਪਡੇਟ ਰੱਖਾਂਗੇ ਜਿਹੜੇ ਅਟੈਸਟੇਸ਼ਨ ਲੈਟਰ ਦੇ ਇਫੈਕਟ ਹੋਣ ਜਾ ਰਹੇ ਆ, ਜਿਹੜੇ ਦਿਸ ਹੀ ਰਹੇ ਆ ਕਿ ਹੋਣਗੇ ਹੀ ਹੋਣਗੇ। ਬਹੁਤ ਬਹੁਤ ਧੰਨਵਾਦ ਅੱਜ ਦਾ ਸ਼ੋਅ ਦੇਖਣ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਅਟੈਸਟੇਸ਼ਨ ਲੈਟਰ ਦਾ ਜਿਹੜਾ ਮਸਲਾ ਹੈ, ਇਹਦੇ ਤੇ ਲਗਾਤਾਰ ਤੁਹਾਨੂੰ ਅਪਡੇਟਸ ਮਿਲਦੇ ਰਹਿਣ। ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।
Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।